ਅੱਜ ਦੇ ਇਸ ਰੋਸ ਧਰਨੇ ਵਿੱਚ ਵਿਰਾਜਮਾਨ ਸਾਰੀ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੜੇ ਹੀ ਸਤਿਕਾਰਯੋਗ ਬੁਲਾਰਿਆਂ ਨੇ ਅੱਜ ਦਾ ਮਕਸਦ ਦੱਸਿਆ। ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ, ਤੁਸੀਂ ਸਾਰੇ ਇਸ ਵੇਲੇ ਸ਼ਿਕਾਰ ਹੋ ਇੱਕ ਲੈਂਡ ਮਾਫੀਆ ਦੇ। ਪੱਚੀ ਹਜ਼ਾਰ ਏਕੜ ਕੱਲੀ ਜ਼ਮੀਨ ਲੁਧਿਆਣੇ ਦੀ ਸਭ ਤੋਂ ਜ਼ਿਆਦਾ ਉਪਜਾਊ, ਬੇਸ਼ਕੀਮਤੀ, ਔਰ ਚਾਲੀ ਹਜ਼ਾਰ ਕੁੱਲ ਪੰਜਾਬ ਦੀ ਤਕਰੀਬਨ ਜ਼ਮੀਨ, ਜਿੱਥੇ ਕਿਸਾਨ ਆਪਣੇ ਖੂਨ ਨਾਲ ਖੇਤੀ ਕਰਦੇ ਨੇ, ਪਸੀਨੇ ਨਾਲ ਉਸ ਨੂੰ ਸਿੰਜਦੇ ਨੇ। ਇਹ ਸਰਕਾਰ ਨੂੰ ਕਿਸੇ ਨੇ ਕਿਹਾ ਕਿ ਸਾਡੇ ਪੰਜਾਬ ਦੇ ਵਿੱਚ ਅਰਬਨ ਸਟੇਟਾਂ ਬਣਾਈਆਂ ਜਾਣ? ਇੱਕ ਬੰਦਾ ਖੜਾ ਕਰਕੇ ਦੱਸ ਦੇਣ ਪੰਜਾਬ ਦੇ ਵਿੱਚ ਆ ਬੋਕਰ ਵਾਲੇ ਕੇਜਰੀਵਾਲ, ਆ ਵਿੱਚੇ ਭਗਵੰਤ ਮਾਨ ਤੇ ਹੋਰ ਇਹਨਾਂ ਦੇ ਜਿਹੜੇ ਚੇਲੇ ਬਾਲਕੇ ਨੇ, ਇੱਕ ਬੰਦਾ ਚੱਜ ਦਾ ਪੰਜਾਬ ਚੋਂ ਕਿਸਾਨ ਦੱਸ ਦੇਣ ਜਿਹਨੇ ਕਿਹਾ ਹੋਵੇ ਕਿ ਸਾਨੂੰ ਪੰਜਾਬ ਦੇ ਵਿੱਚ ਅਰਬਨ ਸਟੇਟ ਚਾਹੀਦੀ। ਕਿਸੇ ਨੇ ਨਹੀਂ ਕਿਹਾ। ਜਿਹੜੀਆਂ ਚੀਜ਼ਾਂ ਲੋਕ ਮੰਗਦੇ ਨੇ ਇਨਸਾਫ, ਉਹ ਨਰਿੰਦਰ ਨੂੰ ਸੀਆਈਏ ਸਟਾਫ ਦੇ ਵਿੱਚ ਬਠਿੰਡੇ ਇੱਕ ਸੌ ਅੱਸੀ ਥਾਵਾਂ ਦੇ ਉੱਤੇ ਕਰੰਟ ਲਾ ਕੇ ਉਹ ਪੁਲਿਸ ਕਸਟਡੀ ਵਿੱਚ ਉਹਨੂੰ ਉਹਦਾ ਕਤਲ ਕੀਤਾ ਗਿਆ, ਉਹਦਾ ਇਨਸਾਫ ਮੰਗਦੇ ਨੇ ਲੋਕ। ਕਰਨਲ ਬਾਠ ਤੇ ਉਹਦੇ ਪੁੱਤਰ ਨੂੰ, ਉਹਨਾਂ ਨੂੰ ਉਹਦੀ ਬੇਇੱਜ਼ਤੀ ਕਰਕੇ ਪੁਲਿਸ ਵਾਲਿਆਂ ਨੇ ਉਹਨੂੰ ਕੁੱਟਿਆ, ਉਹਦਾ ਮੰਗਦੇ ਨੇ ਲੋਕ ਇਨਸਾਫ। ਆ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪਿਛਲੇ ਸੱਤਾਂ ਮਹੀਨਿਆਂ 'ਚ ਵੀ, ਪੁਲਿਸ ਝੂਠੇ ਮੁਕਾਬਲਿਆਂ ਵਿੱਚ ਜਿਹੜੇ ਲੋਕ ਬੇਗੁਨਾਹ ਮਾਰੇ ਗਏ, ਉਹਨਾਂ ਦਾ ਮੰਗਦੇ ਨੇ ਇਨਸਾਫ। ਲੋਕ ਨੌਕਰੀ ਮੰਗਦੇ ਨੇ। ਲੋਕ ਜੋ ਆਪਣੇ ਇਸ ਵਕਤ ਪੰਜਾਬ ਦੇ ਵਾਤਾਵਰਨ ਨਾਲ ਲਾਅ ਐਂਡ ਆਰਡਰ ਦਾ, ਗੈਂਗਸਟਰਾਂ ਦਾ ਬੋਲਬਾਲਾ, ਫਰੋਤੀਆਂ ਦਾ ਬੋਲਬਾਲਾ, ਲੋਕੀ ਉਹਦਾ ਇਨਸਾਫ ਮੰਗਦੇ ਨੇ। ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ, ਉਹ ਚੱਕ ਕੇ ਪੱਚੀ ਹਜ਼ਾਰ ਲੁਧਿਆਣੇ ਦੀ ਤੇ ਚਾਲੀ ਹਜ਼ਾਰ ਏਕੜ ਪੰਜਾਬ ਦੀ ਜ਼ਮੀਨ ਤੁਹਾਡੇ ਕੋਲੋਂ ਖੋਈ ਜਾ ਰਹੀ ਆ। ਦੋਸਤੋ, ਅੱਛੀ ਤਰ੍ਹਾਂ ਸਾਜ਼ਿਸ਼ ਸਮਝੋ। ਇਹ ਜਿਹੜੀ ਬੋਕਰ ਪਾਰਟੀ ਆ, ਇਹ ਲੋਕਾਂ ਦੀ ਕਚਹਿਰੀ ਵਿੱਚ ਫੇਲ ਹੋ ਚੁੱਕੀ ਆ। ਆ ਲੁਧਿਆਣੇ ਦੀ ਜਿਮਨੀ ਚੋਣ ਲੁੱਟੀ ਗਈ ਆ, ਜਿੱਤੀ ਨਹੀਂ ਗਈ। ਅਸਲ ਫਤਵਾ ਲੋਕਾਂ ਦਾ ਪਾਰਲੀਮੈਂਟ, ਜਿੱਥੇ ਸੁਖਜਿੰਦਰ ਰੰਧਾਵਾ ਇਲੈਕਟ ਹੋਏ, ਜਿੱਥੇ ਅਮਰ ਸਿੰਘ ਰਾਏਕੋਟ ਇਲੈਕਟ ਹੋਏ, ਜਿੱਥੇ ਦਸ ਸੀਟਾਂ ਆਮ ਆਦਮੀ ਪਾਰਟੀ ਹਾਰੀ, ਉਹ ਹੈ ਲੋਕ ਫਤਵਾ। ਉਹਨੂੰ ਨਾ ਮੰਨ ਕੇ ਇਹ ਲੁਧਿਆਣੇ ਦੀ ਗੱਲ ਕਹਿ ਕੇ ਤੇ ਤੁਹਾਨੂੰ ਲੁੱਟਣਾ ਚਾਹੁੰਦੇ। ਕੇਜਰੀਵਾਲ ਤੇ ਸਿਸੋਡੀਆ, ਵਿੱਚੇ ਹੀ ਸਤਿੰਦਰ ਜੈਨ, ਜਿਹੜੇ ਨਕਾਰੇ ਹੋਏ ਲੀਡਰ ਨੇ ਦਿੱਲੀ ਦੇ, ਜਿਨ੍ਹਾਂ ਨੂੰ ਲੋਕਾਂ ਨੇ ਆਪਣੀਆਂ ਸੀਟਾਂ ਤੋਂ ਹਰਾਤਾ, ਉਹ ਸਾਡੇ ਪੰਜਾਬ ਦੇ ਵਿੱਚ ਆਣ ਕੇ ਵੀਆਈਪੀ ਸਟੇਟਸ, ਹੈਲੀਕਾਪਟਰਾਂ ਦਾ ਇਸਤੇਮਾਲ, ਜਹਾਜ਼ਾਂ ਦਾ ਇਸਤੇਮਾਲ, ਸਰਕਾਰੀ ਅਮਲੇ ਦਾ ਇਸਤੇਮਾਲ ਕਰਕੇ ਸਾਡੇ ਤੇ ਰਾਜ ਕਰ ਰਹੇ ਨੇ। ਸਭ ਤੋਂ ਜ਼ਿਆਦਾ ਸ਼ਰਮ ਦੀ ਗੱਲ ਪੰਜਾਬ ਦੇ ਆ ਭਗਵੰਤ ਮਾਨ ਵਾਸਤੇ, ਇਹਦੇ ਸਾਰੇ ਅਧਿਕਾਰ ਖੋਹ ਲਏ। ਅੱਜ ਮੁੱਖ ਜਿਹੜਾ ਚੀਫ ਸੈਕਟਰੀ ਉਹ ਗੈਰ ਪੰਜਾਬੀ, ਜਿਹੜਾ ਹੋਮ ਸੈਕਟਰੀ ਗੈਰ ਪੰਜਾਬੀ, ਜਿਹੜਾ ਸਾਡਾ ਡੀਜੀਪੀ ਉਹ ਗੈਰ ਪੰਜਾਬੀ। ਲਾਨਤ ਆ ਭਗਵੰਤ ਤੇਰੇ ਤੇ, ਲਾਨਤ ਆ। ਤੂੰ ਐਡਾ ਤਲਵੇ ਚੱਟ ਮੁੱਖ ਮੰਤਰੀ ਨਿਕਲਿਆ ਪੰਜਾਬ ਦਾ। ਤੂੰ ਇਹਨਾਂ ਲੋਕਾਂ ਦਾ ਜਿਨ੍ਹਾਂ ਦੇ ਪੱਲੇ ਕੱਖ ਨਹੀਂਗਾ, ਉਹਨਾਂ ਦੇ ਆਖੇ ਸਾਡੀਆਂ ਜ਼ਮੀਨਾਂ ਖੋਹਣ ਤੇ ਆ ਗਿਆ ਵਾ। ਔਰ ਇਹ ਸਾਜ਼ਿਸ਼ ਹੈ ਮੇਰੇ ਵੀਰੋ, ਸਭ ਤੋਂ ਵੱਡਾ ਪੰਜਾਬ ਦਾ ਸਕੈਮ ਅਗਰ ਨਿਕਲੇਗਾ ਕੋਈ, ਇਹ ਚਾਲੀ ਹਜ਼ਾਰ ਏਕੜ। ਕਿਉਂਕਿ ਕਰਨਾ ਕੀ ਇਹਨਾਂ ਨੇ, ਜਿਵੇਂ ਇਹਨਾਂ ਨੇ ਮੋਹਾਲੀ ਦੇ ਵਿੱਚ ਇੱਕ ਇੱਕ ਸੈਕਟਰ ਵੱਡੇ ਵੱਡੇ ਲੈਂਡ ਮਾਫੀਆ ਨੂੰ ਉਹਨਾਂ ਨੂੰ ਐਲੋਕੇਟ ਕਰਤਾ, ਪੂਰਾ ਸੈਕਟਰ ਹਜ਼ਾਰਾਂ ਕਰੋੜਾਂ ਰੁਪਏ ਦੀ ਜਿਹੜੀ ਕੀਮਤੀ ਜਾਇਦਾਦ ਤੁਹਾਡੀ, ਔਰ ਉਹਨਾਂ ਨੂੰ ਕਹਿਤਾ ਤੁਸੀਂ ਡਿਵੈਲਪ ਕਰੋ। ਪੰਜਾਬ ਸਰਕਾਰ ਤੋਂ ਕੋਲ ਤਾਂ ਜ਼ਮੀਨ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਦੇਣ ਦਾ ਪੈਸਾ ਹੀ ਹੈ ਨਹੀਂਗਾ। ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ ਸਰਕਾਰ ਤੁਹਾਨੂੰ ਇੱਕ ਪੈਸਾ ਨਹੀਂ ਦੇ ਸਕਦੀ। ਇਹਨਾਂ ਨੇ ਕਿਹਾ ਲੈਂਡ ਪੂਲਿੰਗ ਵੱਲ ਨੂੰ ਚੱਲ ਪੋ। ਕਦ ਕਿੱਦਣ ਨੂੰ ਆਬਾਦ ਹੋਵੇਗੀ ਜ਼ਮੀਨ, ਅਰਬਨ ਸਟੇਟ ਬਣੇਗੀ? ਪੰਜਾਹ ਸਾਲ ਲੱਗ ਗਏ, ਮੋਹਾਲੀ ਹਲੇ ਤੱਕ ਪੂਰਾ ਆਬਾਦ ਨਹੀਂ ਹੋਇਆ। ਔਰ ਇਹ ਸਾਰੀ ਜ਼ਮੀਨ ਚੱਕ ਕੇ ਲੈਂਡ ਮਾਫੀਆ ਨੂੰ ਵੰਡੀ ਜਾਵੇਗੀ। ਉਹਨਾਂ ਨਾਲ ਗੱਠ ਸੰਢ ਪੂਰੀ ਉਹਨਾਂ ਦੀ ਸਾਰਾ ਤੈਅ ਹੋ ਚੁੱਕਾ ਕੇਜਰੀਵਾਲ ਤੇ ਸਿਸੋਡੀਏ ਦਾ। ਔਰ ਜਿਵੇਂ ਰੰਧਾਵਾ ਸਾਹਿਬ ਨੇ ਕਿਹਾ, ਇਹ ਘੱਟੋ ਘੱਟ ਨਹੀਂ ਤਾਂ ਪੱਚੀ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ ਹੈ ਮੇਰੇ ਵੀਰੋ, ਪੱਚੀ ਹਜ਼ਾਰ ਕਰੋੜ ਰੁਪਏ ਦਾ। ਔਰ ਅੱਜ ਤੁਸੀਂ ਸਾਰੀ ਲੀਡਰਸ਼ਿਪ ਖੜੀ, ਪ੍ਰਧਾਨ ਜੀ ਕਿੱਥੇ ਨੇ ਜੀ? ਆਹ ਪ੍ਰਧਾਨ ਜੀ ਬੈਠੇ ਨੇ, ਆਹ ਦੇਖੋ। ਪ੍ਰਧਾਨ ਜੀ, ਮੈਂ ਤੁਹਾਡੇ ਤੋਂ ਵਾਅਦਾ, ਰੰਧਾਵਾ ਸਾਹਿਬ ਤੁਹਾਡੇ ਤੋਂ ਲੋਕਾਂ ਦੀ ਕਚਹਿਰੀ 'ਚ ਲੈਣਾ ਚਾਹੁੰਦਾ। ਡਲਵੀ ਸਾਹਿਬ ਸਾਡੇ ਇੰਚਾਰਜ, ਗੁਰਕੀਰਤ ਜੀ, ਬੈਂਸ ਬ੍ਰਦਰਜ਼ ਆ, ਮੈਨੂੰ ਜਿਹੜੇ ਦਿਸ ਰਹੇ ਨੇ, ਅਸਾ ਅਮਰ ਸਿੰਘ ਜੀ, ਇੱਕ ਵਾਰ ਜ਼ੋਰਦਾਰ ਢੰਗ ਦੇ ਨਾਲ ਪਹਿਲਾਂ ਆਪਾਂ ਜਕਾਰਾ ਛੱਡਣਾ। ਫੈਸਲਾ ਕੀ ਆ? ਹੱਥ ਤੁਸੀਂ ਖੜੇ ਕਰਨੇ ਆ, ਜਕਾਰਾ ਮੈਂ ਛੱਡੂੰਗਾ। ਮਤਾ ਇਹ ਆ ਕਿ ਵਾਹਿਗੁਰੂ ਕਰੇ ਸਾਡੀ ਪੰਜਾਬ ਦੀ ਸਰਕਾਰ ਬਣੇ ਦੋ ਹਜ਼ਾਰ ਸਤਾਈ ਵਿੱਚ, ਤੁਹਾਡੇ ਕਰਕੇ ਬਣਨੀ ਆ। ਔਰ ਅਗਰ ਇਹ ਸਰਕਾਰ ਬਣਦੀ, ਤਾੜੀ ਹਲੇ ਬਾਅਦ ਚ ਮਾਰਿਓ ਜ਼ਰਾ, ਅਗਰ ਇਹ ਸਰਕਾਰ ਬਣਦੀ ਆ, ਅੱਜ ਦੇ ਇਸ ਇਕੱਠ ਦਾ ਅਤੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਹੋਏ ਸਾਡਾ ਇਹ ਮਤਾ ਵਾ ਕਿ ਸਭ ਤੋਂ ਪਹਿਲਾ ਐਕਸ਼ਨ ਕਾਂਗਰਸ ਗਵਰਨਮੈਂਟ ਦਾ ਹੋਵੇਗਾ। ਇੱਕ ਹੋਰ ਇਸ ਤੋਂ ਬਾਅਦ ਮਤਾ ਛੋਟਾ ਜਿਹਾ ਕਰਾਉਣਾ, ਲੇਕਿਨ ਇਹ ਸਭ ਤੋਂ ਵੱਡਾ ਐਕਸ਼ਨ ਹੋਵੇਗਾ ਕਿ ਕਾਂਗਰਸ ਸਰਕਾਰ ਬਣਨ ਤੇ ਇਹ ਸਾਰੀ ਫਰਜ਼ੀ ਲੈਂਡ ਗ੍ਰੈਬਿੰਗ, ਧੋਖਾ ਧੜੀ, ਬੇਈਮਾਨੀ, ਇਸ ਸਕੀਮ ਨੂੰ ਰੱਦ ਕੀਤਾ ਜਾਵੇਗਾ ਔਰ ਜਿਨ੍ਹਾਂ ਲੋਕਾਂ ਨੇ ਬਣਾ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਜਾਂਚ ਕੀਤੀ ਜਾਵੇ। ਅਗਰ ਸਹਿਮਤ ਹੋ ਤਾਂ ਹੁਣ ਹੱਥ ਖੜੇ ਕਰੋ ਸਾਰੇ ਜਾਣੇ।
ਬੋਲੇ ਸੋ ਨਿਹਾਲ।
ਸੋ ਇੱਕ ਮਤਾ ਹੋਰ, ਕਿਉਂਕਿ ਜਿੰਨੇ ਤੁਸੀਂ ਇੱਥੇ ਬੈਠੇ, ਤੁਹਾਡੇ ਜੋ ਕਾਉਂਸਲਰ ਹੋਣਗੇ, ਸਰਪੰਚ ਪੰਚ ਹੋਣਗੇ, ਜਿੰਨੀ ਬਦਲਾਖੋਰੀ ਇਸ ਬੋਕਰ ਨੇ ਸਾਡੇ ਕਾਂਗਰਸ ਦੇ ਕੇਡਰ ਦੇ ਖਿਲਾਫ ਕੀਤੀ ਆ, ਆ ਐਮਐਲਏ ਦੇ ਖਿਲਾਫ ਕੀਤੀ ਆ, ਸਾਬਕ ਮੰਤਰੀਆਂ ਦੇ ਖਿਲਾਫ ਕੀਤੀ ਆ, ਥੱਲੇ ਕਾਉਂਸਲਰਾਂ ਦੇ, ਸਰਪੰਚਾਂ ਦੇ, ਪੰਚਾਂ ਦੇ ਝੂਠੇ ਮੁਕੱਦਮੇ ਦਰਜ ਹੋਏ ਨੇ। ਰੰਧਾਵਾ ਸਾਹਿਬ, ਤੁਸੀਂ ਹੋਮ ਮਿਨਿਸਟਰ ਰਹੇ ਹੋ, ਇੱਕ ਵਾਰ ਇਹ ਲੋਕਾਂ ਨੂੰ ਯਕੀਨ ਦਿਵਾਓ ਕਿ ਸਾਡੀ ਸਰਕਾਰ ਬਣਨ ਤੇ ਇੱਕ ਕਮਿਸ਼ਨ, ਜਿਹਨੂੰ ਕੁਆਸੀ ਜੁਡੀਸ਼ੀਅਲ ਪਾਵਰਸ ਮੈਜਿਸਟ੍ਰੇਟ ਦੀਆਂ ਦੇ ਕੇ ਜਿੰਨੇ ਝੂਠੇ ਮੁਕੱਦਮੇ ਕਾਂਗਰਸੀਆਂ ਜਾਂ ਦੂਜੇ ਲੋਕਾਂ ਦੇ ਹੋਏ ਨੇ, ਉਹ ਸਾਰੇ ਪਹਿਲਾਂ ਰੱਦ ਕੀਤੇ ਜਾਣਗੇ। ਜਿਨ੍ਹਾਂ ਨੇ ਦਰਜ ਕਰਾਏ ਨੇ, ਉਹਨਾਂ ਦੇ ਉਲਟਾ ਇੱਕ ਸੌ ਬਿਆਸੀ ਦੀ ਕਾਰਵਾਈ ਲਾ ਕੇ ਤੇ ਸੱਚੇ ਪਰਚੇ ਦਰਜ ਕਰਕੇ ਹਿਸਾਬ ਲਿਆ ਜਾਏਗਾ। ਅਗਰ ਸਹਿਮਤ ਹੈ ਤਾਂ ਹੁਣ ਜੈਕਾਰਾ ਛੱਡੋ।
ਸਤਿ ਸ੍ਰੀ ਅਕਾਲ।
ਇਹ ਇਕੱਲੇ ਜੈਕਾਰੇ ਨਹੀਂਗੇ, ਇਹ ਮਹਿਜ਼ ਤਕਰੀਰ ਨਹੀਂਗੀ, ਇਹ ਸਾਡਾ ਔਰ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਪ੍ਰਣ ਹੈ। ਉਮੀਦ ਕਰਾਂਗੇ ਕਿ ਜੋ ਅੱਜ ਆਪਾਂ ਗੱਲਾਂ ਇੱਥੋਂ ਕੀਤੀਆਂ, ਉਹ ਸਾਰੀਆਂ ਗੱਲਾਂ ਪੂਰੀਆਂ ਕਰਾਂਗੇ। ਅਗਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਸਾਰੀ ਗੱਲ ਇਨਵੈਸਟੀਗੇਟ ਕਰਕੇ ਸਕ੍ਰੈਪ ਕਰਨੀ, ਉਹਨਾਂ ਨੇ ਇਹ ਲੈਂਡ ਗ੍ਰੈਬਿੰਗ ਪਾਲਿਸੀ ਹੁਣੇ ਹੀ ਰੱਦ ਕਰ ਦੇਣੀ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ। Thank you.
Punjab ਸਰਕਾਰ।